ਦੀ ਮਾਨਯੋਗ ਸੀਪੀ ਸਾਹਿਬ ਸਰਦਾਰ ਜਗਜੀਤ ਸਿੰਘ ਗੁਪਤ ਸਿੰਘ ਕੋਲਰ ਵੱਲੋਂ ਜਿਹੜੀ ਸ਼ਹਿਰ ਵਿੱਚ ਚਲਾਈ ਜਾ ਰਹੀ ਮੁਹਿੰਮ ਜਿਹਦੇ ਅੰਤਰਗਤ ਜਿਹੜੇ ਮਾੜੇ ਅੰਸਰ ਆ ਇਹਨਾਂ ਦੇ ਕਾਰਵਾਈ ਕਰਦੇ ਹੋਏ ਸਾਨੂੰ ਜਿਹੜੀ ਡਿਵੀਜ਼ਨ ਨੰਬਰ A ਇਹ ਕੀ ਹੈ ਇਹਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ ਤੇ ਮਾਮਲਾ ਹੈਗਾ ਕਿ ਇੱਥੇ ਜਿਹੜਾ ਅਰੋਗ્ય ਆਯੂਸ਼ਮਨ ਅਰੋਗ્ય ਕੇਂਦਰ ਹੈਗਾ ਆ ਇੱਥੇ ਚੋਰੀਆਂ ਦੀ ਵਾਰਦਾਤ ਕਾਫੀ ਹੋ ਰਹੀ ਸੀ ਜਿਸ ਵਿੱਚ ਸਾਨੂੰ ਇੱਕ ਕੰਪਲੇਂਟ ਜਿਹੜੇ ਡਾਕਟਰ ਸਮੀਰ ਵੱਲੋਂ ਦਰਜ ਕੀਤੀ ਸੀਗੀ ਤੇ ਜਿਸ ਤੇ ਕਾਰਵਾਈ ਕਰਦੇ ਮਤਮਾ ਨੰਬਰ 50 ਦਰਜ ਕੀਤਾ ਗਿਆ ਤੇ ਅਧੀਨ ਤਾਰਾ 3314 305 ਬੀ ਐਨ ਐਸ थाना ਏ ਡਿਵੀਜ਼ਨ ਜੀ ਹੁਣ ਇਹਦੇ ਵਿੱਚ ਸਾਨੂੰ ਜਿਹੜਾ ਚੋਰ ਸੀਗਾ ਇਸ ਵਿੱਚ ਵੌਂਟਡ ਉਹ ਆਪਾਂ ਅਰੈਸਟ ਕਰ ਲਿਆ ਹੈਗਾ ਆ ਤੇ ਜਿਹੜਾ ਚੋਰ ਹੈਗਾ ਆ ਉਹਦੇ ਵਿੱਚੋਂ ਜਿਹੜਾ ਦੋਸ਼ੀ ਹੈਗਾ ਸਤਨਾਮ ਸਿੰਘ ਉਪਸਤਾ ਪੁੱਤਰ ਹਰਬੰਸ ਸਿੰਘ ਵਾਸੀ ਮਕਾਨ ਨੰਬਰ 1943 ਚੁੰਗੀ ਤਰਨਤਾਰਨ ਰੋਡ ਅੰਮ੍ਰਿਤਸਰ ਇਸ ਤੋਂ ਸਾਨੂੰ ਚਾਰ ਪੱਖੇ ਜਿਹੜੇ ਚੋਰੀ ਹੋਏ ਸੀਗੇ ਉਹ ਮੋਹੱਲਾ ਕਲੀਨਿੰਗ ਕੈਂਡੀਡੇਟ ਜਿਹੜਾ ਫੇਰ ਵੀ ਥੇਗਾ ਇੱਕ ਵਾਲ ਫੈਨ ਅਲੂਮੀਨੀਅਮ ਡੋਰ ਫਰੇਮ ਤੇ ਜਿਹੜਾ ਈ ਰਿਕਸ਼ਾ ਇਹ ਯੂਜ਼ ਕਰਦੇ ਸੀਗੇ ਸਮਾਨ ਦੀ ਢੋਹਾ ਟੋਈ ਨੂੰ ਉਹ ਆਪਾਂ ਰਿਕਵਰ ਕਰਦੇ ਆ ਸਰ ਕਿੱਥੇ ਵੇਚਦਾ ਇਹ ਸਮਾਨ ਇਹ ਜਿਹੜਾ ਇਹ ਜਿਹੜਾ ਸਮਾਨ ਸੀਗਾ ਇਹ ਇਹ ਨਸ਼ੇੜੀ ਹੈਗਾ ਇਹ ਨਸ਼ੇ ਕਰਨ ਦਾ ਆਦੀ ਹੀ ਸੀਗਾ ਤੇ ਜਿਹੜਾ ਸਮਾਨ ਹੈਗਾ ਇਹ ਜਿਹੜੇ ਕਬਾੜੀ ਹੈਗੇ ਉਹਨਾਂ ਨੂੰ ਦਿੱਤਾ ਆ ਕਬਾੜੀਆਂ ਦੇ ਕਾਰਵਾਈ ਹੋਈ ਜੀ ਬਿਲਕੁਲ ਬਿਲਕੁਲ ਇਹ ਤਫਤੀਸ਼ ਆਪਾਂ جاری ਹੈਗੀ ਹੈ ਪੀਡੀਪਾ ਕੇ ਤੇ ਮੋਲ ਕੇ ਸਾਨੂੰ ਨਾਮ ਤੇ ਇਸ ਦੇ ਪਹਿਲਾਂ ਵੀ ਕੋਈ ਨਾ ਚੋਰੀ ਮੰਨੀ ਹੈ ਪਹਿਲੇ ਜੀ ਇਸ ਤੋਂ ਪਹਿਲਾਂ ਵੀ ਇਹਨੇ ਇਸੇ ਹੀ ਜਿਹੜਾ ਆਯੂਸ਼ਮਾਨ ਰੋਗਿਆ ਕੇਂਦਰ ਹੈਗਾ ਆ ਇਹਦੇ ਤੋਂ ਮਤਲਬ ਪਹਿਲਾਂ ਵੀ ਚੋਰੀਆਂ ਕੀਤੀਆਂ ਸੀਗੀਆਂ ਤੇ ਉਹ ਵੀ ਆਪਾਂ ਪੱਕੇ ਜਿਹੜੇ ਰਿਕਵਰ ਕਿੰਨੇ ਬੰਦੇ ਇਨਵੋਲਵ ਹੋਏ ਕਿ ਇਹਦੇ ਵਿੱਚ ਹਜੇ ਤੱਕ ਦੇ ਇੱਕ ਹੀ ਜਿਹੜਾ ਹੈਗਾ ਦੋਸ਼ੀ ਸਤਨਾਮ ਸਿੰਘ ਔਰ ਸਤਾ ਆਪਾਂ ਉਹਨੂੰ ਅਰੈਸਟ ਕੀਤਾ ਹੈਗਾ ਤੇ ਜੇ ਘਾਟ ਘੜ ਜਿਹੜੀ ਅਕੀਦੀ ਇਨਵੈਸਟੀਗੇਸ਼ਨ ਹੈ ਜਿਸ ਸਾਨੂੰ ਪਤਾ ਲੱਗਿਆ ਤੇ ਆਪਾਂ ਹੋਰਾਂ ਨੂੰ ਬੁਲਾਇਆ ਸੀ ਜੀ ਇਹ ਇਨਸਟਾਈ ਚਲਾਉਂਦਾ ਸੀਗਾ ਇਕੱਲਾ ਹੀ ਇਸਮਾਨ ਚੁੱਕ ਕੇ ਕਲੈਕਟਿੰਗ ਜੀ ਇਕੱਲਾ ਹੀ ਹੈ ਇਹਦੇ ਵਿੱਚ ਸਾਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਸੀ ਜਿਹੜੇ ਆਪ ਵੱਲੋਂ ਮੀਡੀਆ ਵੱਲੋਂ ਇਹਨੂੰ ਪੇਸ਼ ਵੀ ਕੀਤਾ ਸੀਗਾ ਤੇ ਇਹ ਆਪ ਹੀ ਇਕੱਲਾ ਹੀ ਸੀਗਾ ਦੇ ਵਿੱਚ ਕਿੰਨੇ ਦਿਨ ਰਿਮਾਂਡ ਹੈ ਇਹ ਇੱਕ ਦਿਨ ਦਾ ਰਿਮਾਂਡ ਮਿਲਿਆ